ਇੱਕ ਵਾਰੀ ਦੋ ਰਾਜੇ ਜਿਨ੍ਹਾਂ ਨੇ ਰਾਜ ਭਾਗ ਪਦਮਣੀ ਰਾਣੀਆਂ ਤਿਆਗੀਆਂ, ਅਨੇਕਾਂ ਸੁੱਖ ਰਾਜ ਦੇ ਤਿਆਗ ਕੇ ਐਸੀ ਜ਼ਿੰਦਗੀ ਇਖਤਿਆਰ ਕਰੀ ਕਿ ਭੁੰਜੇ ਸੌਂਦੇ ਨੇ, ਹੱਥ ਤੇ ਖਾਂਦੇ ਨੇ, ਜੰਗਲਾਂ 'ਚ ਰਹਿੰਦੇ ਨੇ, ਕੋਈ ਵਾਸ਼ਨਾ ਨਹੀਂ, ਕਲਪਾਤੀ ਬਿਰਤੀ ਹੈ, ਆ ਗਿਆ ਤਾਂ ਛਕ ਲਿਆ, ਨਹੀਂ ਭੁੱਖੇ ਹੀ ਰਹਿਣਾ। ਇਹ ਦੋਏ ਭਜਨ ਕਰਦੇ ਕਰਦੇ ਦੁਨੀਆ ਦੇ ਅੰਦਰ ਗਰਜ ਵਾਲੇ ਜਿਹੜੇ ਹੋਇਆ ਕਰਦੇ ਨੇ, ਉਹ ਇੱਕਦਮ ਧਾੜ ਜਾਂਦੇ ਨੇ, ਫਲਾਣੇ ਥਾਂ ਭਜਨ ਕਰਦੇ ਆ, ਫਲਾਣੇ ਮਹਾਤਮਾ ਦਾ ਵਾਗ ਸੱਤ ਹੁੰਦਾ, ਨਾ ਕੋਈ ਲੈਣ ਨਾ ਕੋਈ ਦੇਣ ਨਾ ਕੋਈ ਕੁਰਬਾਨੀ ਕਰਨ, ਉੱਥੇ ਨੂੰ ਤੁਰ ਪੈਂਦਾ ਜੀ, ਬਚਨ ਕਰ ਦਿਓ, ਬਚਨ ਕਰ ਦਿਓ, ਮਖੌਲ ਬਣਾ ਲੈਂਦੇ ਨੇ ਇਸ ਚੀਜ਼ ਨੂੰ। ਤੇ ਮਹਾਤਮਾ ਦੀ ਉਸਤਤੀ ਜਦ ਹੋਣ ਲੱਗੀ, ਬੇਅੰਤ ਦੁਨੀਆ ਆਉਣ ਲੱਗੀ। ਪਹਿਲਾਂ ਤਾਂ ਉਹ ਕਰਦੇ ਕਰਦੇ ਰਹੇ, ਫਿਰ ਉਹਨਾਂ ਨੇ ਆਪਸ ਵਿੱਚ ਸਲਾਹ ਕਰੀ ਵੀ ਦੇਖੋ ਘਰ-ਬਾਰ ਛੱਡਿਆ, ਇਸਤਰੀਆਂ ਛੱਡੀਆਂ, ਪਦਮਣੀ ਰਾਣੀਆਂ ਛੱਡੀਆਂ, ਤੇ ਮਹਿਲਾਂ ਦੇ ਸੁੱਖ ਛੱਡੇ, ਸੋਹਣੀਆਂ ਸੇਜਾਂ ਛੱਡੀਆਂ, ਖਾਣੇ ਪੀਣੇ ਛੱਡੇ, ਤੇ ਆਹ ਕਹੀ ਜੀ ਜ਼ਿੰਦਗੀ ਇਖਤਿਆਰ ਕਰੀ ਆ, ਮੱਖੀਆਂ ਤਾਂ ਫੇਰ ਸਾਡੇ ਪਿੱਛੇ ਖਹਿੜਾ ਨਹੀਂ ਛੱਡਦੀਆਂ। ਕਹਿੰਦੇ ਫੇਰ ਕਹਿੰਦੇ ਆਪਾਂ ਐਂ ਕਰੀਏ, ਤੋਂ ਰਾਤੋਂ ਰਾਤ ਤੁਰ ਚੱਲੀਏ। ਇਹ ਦੋਏ ਮਹਾਤਮਾ ਕਿੰਨੇ ਸੌ ਮੀਲ ਤੁਰ ਕੇ ਚਲੇ ਗਏ। ਅੱਗੇ ਇੱਕ ਮਾਈ ਮਿਲ ਗਈ, ਉਹਨੇ ਸ਼ਰਧਾਲੂ ਸੀ, ਸੇਵਾ ਦੇ ਵਾਸਤੇ ਪੁੱਛਿਆ ਤੇ ਨਾਲ ਉਹਨੇ ਬੇਨਤੀ ਕਰੀ ਵੀ ਮਹਾਰਾਜ ਮੈਨੂੰ ਕੋਈ ਸੇਵਾ ਬਖਸ਼ੋ। ਬਾਹਰ ਬਾਹਰ ਘਰ ਸੀ ਉਹਦਾ। ਉਹ ਕਹਿੰਦੇ ਮਾਈ ਜੇ ਤੂੰ ਸੇਵਾ ਕਰ ਸਕਦੀ ਆ ਨਾ, ਪ੍ਰਸੰਨਤਾ ਲੈਣੀ ਆ ਸਾਡੀ, ਤੇ ਤੂੰ ਸ-, ਅਸੀਂ ਭਜਨ ਕਰਨਾ ਹੈ, ਕੋਈ ਜਗ੍ਹਾ ਹੈ ਤੇਰੇ ਕੋਲ? ਉਹ ਕਹਿੰਦੀ ਮੇਰੀ ਤਾਂ ਬੜੀ ਵੱਡੀ ਕੋਠੀ ਹੈ, ਪਤਾ ਹੀ ਨਹੀਂ ਲੱਗਦਾ ਇੰਨੀਆਂ ਕੋਠੜੀਆਂ ਨੇ, ਕੋਠੀ ਨੇ। ਤੇ ਕਹਿੰਦੇ ਜਿੱਥੇ ਪਤਾ ਨਾ ਲੱਗੇ। ਕਹਿੰਦੀ ਹੈਗੀ ਹੈ ਹਜੇ। ਕਹਿੰਦੇ ਫੇਰ ਦੱਸੀ ਨਾ ਕਿਸੇ ਨੂੰ, ਜਿੰਨਾ ਚਿਰ ਦੱਸਦੀ ਨਹੀਂ ਅਸੀਂ ਇੱਥੇ ਭਜਨ ਕਰਾਂਗੇ। ਜਿਸ ਤਰ੍ਹਾਂ ਮਾਈ ਭਰਾਈ ਦੇ ਕੋਲ ਗੁਰੂ ਅੰਗਦ ਸਾਹਿਬ ਆ ਗਏ ਸੀ, ਗੁਪਤ ਰੱਖੇ ਸੀ ਉਹਨਾਂ ਨੇ, ਦੱਸਿਆ ਨਹੀਂ ਸੀਗਾ। ਸਾਰੇ ਆ ਗਏ, ਬਾਬਾ ਬੁੱਢਾ ਜੀ ਪੁੱਛ ਰਹੇ, ਬਿਲਕੁਲ ਗੁਪਤ ਹੋ ਗਏ ਗੁਰੂ ਅੰਗਦ ਸਾਹਿਬ। ਬੜੀ ਮੁਸ਼ਕਲ ਨਾਲ ਬਾਬਾ ਬੁੱਢਾ ਜੀ ਨੇ ਉਹ ਦੀਵਾਰ ਤੋੜੀ, ਦੀਵਾਰ ਚਿਣ ਕੇ ਅੰਦਰ ਬੈਠ ਗਏ ਸੀ। ਸੋ ਇਸੇ ਤਰ੍ਹਾਂ ਨਾਲ ਉਹ ਬੈਠ ਗਏ। ਬੈਠੇ ਬੜਾ ਬੜੀ ਦੇਰ ਹੋ ਗਈ। ਇੱਕ ਦਿਨ ਮਾਈ ਪੜੋਸਣ ਨੂੰ ਦੱਸ ਬੈਠੀ ਵੀ ਇਹੋ ਜਿਹੇ ਮਹਾਤਮਾ ਆਏ ਨੇ, ਇਹ ਪਹਿਲਾਂ ਰਾਜੇ ਸੀ। ਕਹਿੰਦੀ ਨਾਂ ਕੀ ਹੈ ਇਹਨਾਂ ਦਾ? ਕਹਿੰਦੀ ਮੈਨੂੰ ਪਤਾ ਲੱਗਿਆ ਵੀ ਇੱਕ ਨੂੰ ਗੋਪੀ ਚੰਦ ਕਹਿੰਦੇ ਨੇ, ਇੱਕ ਦਾ ਨਾਂ ਹੈਗਾ ਭਰਥਰੀ। ਕਹਿੰਦੇ ਇਹ ਤਾਂ ਸੁਣਿਆ ਰਾਜੇ ਸੀਗੇ। ਕਹਿੰਦੇ ਹਾਂ ਉਹੀ ਨੇ। ਉਹ ਗੱਲ ਇੱਕ ਮਿੰਟ 'ਚ ਫੈਲ ਗਈ ਸ਼ਹਿਰ 'ਚ, ਰਾਜੇ ਤੱਕ ਜਾ ਰਹੀ। ਰਾਜੇ ਨੇ ਕਿਹਾ ਵੀ ਇਹ ਤਾਂ ਬੜੇ ਮਸ਼ਹੂਰ ਯੋਗੀ ਨੇ ਤੇ ਦੋਏ ਰਾਜੇ ਮੇਰੇ ਰਾਜ ਵਿੱਚ ਆ ਗਏ ਤੇ ਮੈਂ ਤਾਂ ਦਰਸ਼ਨ ਜ਼ਰੂਰ ਕਰੂੰ। ਵਜ਼ੀਰ ਨੂੰ ਬੁਲਾਇਆ। ਵਜ਼ੀਰ ਕਹਿੰਦਾ ਮੈਂ ਵੀ ਚੱਲੂੰ। ਵਜ਼ੀਰ ਨੇ ਛੋਟੇ ਨੂੰ, ਛੋਟੇ ਨੂੰ ਅਗਲੇ ਨੂੰ, ਜਿਉਂ ਇਕੱਠੇ ਹੋਣ ਲੱਗੇ, ਬੈਂਡ ਬਾਜੇ ਕਰ ਲਏ, ਜਲੂਸ ਕੱਢ ਲਿਆ। ਇੱਕ ਕ-, ਚੰਗਾ ਹੀ ਇਕੱਠ ਹੋ ਗਿਆ, ਰਾਣੀਆਂ ਰੂਣੀਆਂ ਤੇ ਹੋਰ ਸਾਰੀਆਂ।
ਤੇ ਉਧਰਲੇ ਪਾਸੇ ਨੂੰ ਬੈਂਡ ਵੱਜਦਾ ਬਾਜਾ ਤੁਰਦਾ ਜਾ ਰਿਹਾ। ਤੇ ਸੁਣਿਆ, ਮਾਈ ਨੂੰ ਪੁੱਛਿਆ, ਮਾਈ ਕਹਿੰਦੇ ਇੱਧਰ ਨੂੰ ਆਉਂਦੇ ਨੇ ਸਿੱਧੇ? ਕਹਿੰਦੀ ਹਾਂ ਜੀ, ਤੁਹਾਡੇ ਨਾਮ ਦੀ ਮਹਿਮਾ ਫਿਲਰ ਗਈ, ਰਾਜਾ ਆ ਰਿਹਾ ਇਸ ਦੇਸ਼ ਦਾ, ਉਹਨੂੰ ਬੜੀ ਮਨ ਦੇ ਅੰਦਰ ਹੈ। ਕਹਿੰਦੇ ਮਾਈ ਤੈਨੂੰ ਕਿਹਾ ਸੀ ਦੱਸੀ ਨਾ। ਕਹਿੰਦੀ ਮੈਂ ਤਾਂ ਦੱਸਿਆ ਨਹੀਂ, ਇੱਕ ਦਿਨ ਸਹਿ ਸੁਭਾਅ ਮੇਰੇ ਮੂੰਹੋਂ ਨਿਕਲ ਗਈ ਸੀ, ਆਹ ਪੜੋਸਣ ਨੂੰ ਇਹਨੇ ਦੱਸਿਆ। ਕਹਿੰਦੇ ਤੈਂ ਦੱਸਿਆ ਤਾਂ ਹੀ ਇਹਨੇ ਗਾਂਹ ਦੱਸਿਆ। ਕਹਿੰਦੇ ਬੜਾ ਮਾੜਾ ਕੰਮ ਕਰਿਆ, ਅਸੀਂ ਤਾਂ ਮੱਖੀਆਂ ਤੋਂ ਨੱਠੇ ਸੀ, ਇਹ ਤਾਂ ਦੰਦਈਏ ਆ ਰਹੇ ਨੇ ਬੜੇ ਬੜੇ। ਤਾਂ ਹੀ ਕਿਹਾ sant ਕੋ ਮਿਲਨੇ ਜਾਈਏ ਸਾਥ ਨਾ ਲੀਜੈ ਕੋਈ, ਪਾਛੇ ਪਾਉ ਨਾ ਦੇਵੇ ਆਗੇ ਹੋਏ ਸੀ। sant ਨੂੰ ਜੇ ਮਿਲਣ ਜਾਣਾ, ਜੇ ਉਹਨਾਂ ਤੇ ਕੋਈ ਲਾਹਾ ਲੈਣਾ, ਇਕੱਲਾ ਜਾ ਕੇ ਮਿਲ, ਕਿਉਂ ਜਿਹੇ ਜਿਹੇ ਬੰਦੇ ਹੋਣਗੇ ਉਹੀ ਜਿਹੀ ਗੱਲ ਕਰਨਗੇ। ਇੱਕ ਵਾਰੀ ਮੈਂ ਮਹਾਰਾਜ ਜੀ ਨੂੰ ਮਿਲਣ ਗਿਆ, ਮੇਰਾ ਚਾਚਾ ਨਾਲ ਹੋ ਗਿਆ, ਮੈਂ ਦੂਰੋਂ ਆਇਆ ਸੀ। ਮੈਨੂੰ ਕਹਿਣ ਲੱਗਿਆ ਰਸਤੇ 'ਚ, ਕਹਿੰਦਾ ਮਹਾਰਾਜ ਮੈਨੂੰ ਚ- ਬੜੇ ਚੰਗੀ ਤਰ੍ਹਾਂ ਜਾਣਦੇ। ਮੈਂ ਕਿਹਾ ਅੱਛਾ। ਕਹਿੰਦਾ ਮੇਰੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਨੇ। ਮੇਰੇ ਮਨ 'ਚ ਆਇਆ, ਮੈਂ ਕਿਹਾ ਇਹਨੇ ਗੱਲ ਨਹੀਂ ਬਚਨ ਨਹੀਂ ਕੋਈ ਕਰਨ ਦੇਣਾ, ਆਪਦੀਆਂ ਹੀ ਮਾਰੂਗੇ। ਮਹਾਰਾਜ ਜੀ ਨੂੰ ਜਦ ਪਤਾ ਲੱਗਿਆ ਤਾਂ ਉਹਨਾਂ ਨੇ ਅੰਦਰੇ ਬੁਲਾ ਲਿਆ ਸਭ। ਅੰਦਰ ਗਏ, ਇਹ ਜਿਉਂ ਲੱਗਿਆ ਕਰਨ ਅਸੀਂ ਮਹਾਰਾਜ ਜੀ ਆਸਾ ਦੀ ਵਾਰ ਲਾਉਂਦੇ ਹਾਂ, ਅਸੀਂ ਮਹਾਰਾਜ ਜੀ ਫਲਾਣੇ ਪਿੰਡ ਗਏ, ਫਲਾਣੇ ਥਾਂ ਕੀਰਤਨ ਕਰਿਆ, ਮਹਾਰਾਜ ਹਾਂ ਹਾਂ ਕਰੀ ਚੰਗਾ ਭਾਈ ਬਹੁਤ ਵਧੀਆ, ਮਹਾਰਾਜ ਅਸੀਂ ਪੈਸੇ ਨਹੀਂ ਲੈਂਦੇ, ਅਸੀਂ ਫ- ਅਸੀਂ ਪਾਠ ਜੀ ਐਂ ਕਰਦੇ ਹਾਂ। ਉਹ ਜਿਉਂ ਲੱਗਿਆ ਕਰਨ ਵੀ ਸਾਡੇ ਰਾਗੀ ਇਹੋ ਜਿਹੇ, ਸਾਡਾ ਜਥੇਦਾਰ ਹੈ ਜਾਂ ਸਾਡੇ ਗਿਆਨੀ ਇਹੋ ਜਿਹੇ। ਮਹਾਰਾਜ ਜੀ ਨੇ ਮੈਨੂੰ ਮੇਰੇ ਵੱਲ ਦੇਖਿਆ, ਇੰਨੇ ਨੂੰ ਟਾਈਮ ਹੋ ਗਿਆ। ਕਹਿੰਦੇ ਹੁਣ ਤਾਂ ਬਹੁਤ ਟਾਈਮ ਹੋ ਗਿਆ, ਮਹਾਰਾਜ ਬਚਨ ਤਾਂ ਕੋਈ ਕਰਿਆ ਨਹੀਂ। ਕਹਿੰਦੇ ਚੱਲਿਆ ਹੀ ਨਹੀਂ ਹੈ ਕੋਈ ਬਚਨ, ਚਲਾਇਆ ਹੀ ਨਹੀਂ, ਢੋਲ ਤੇ ਡੱਗਾ ਮਾਰ ਲੈਂਦੇ ਚੰਗਾ, ਫਿਰ ਬਚਨ ਹੋ ਜਾਂਦੇ। ਕਹਿੰਦੇ ਆਹੀ ਕਰੀ ਗਏ ਨੇ। ਸੋ ਮੇਰੇ ਫਿਰ ਯਾਦ ਆਇਆ ਵੀ ਜੇ ਸਾਧੂ ਨੂੰ ਮਿਲਣ ਜਾਣਾ ਹੋਵੇ ਇਕੱਲੇ ਜਾਣਾ ਚਾਹੀਦਾ, ਜਦ ਨਾਲ ਲੈ ਜਾਓ ਹਰੇਕ ਦੀ ਬਿਰਤੀ ਆਪਣੀ ਆਪਣੀ ਹੁੰਦੀ ਹੈ, ਨਾ ਬਚਨ ਹੋਵੇ ਨਾ ਕੋਈ ਗੱਲ ਪੱਲੇ ਪਵੇ। ਸੋ ਇਸ ਤਰ੍ਹਾਂ ਕਹਿਣ ਲੱਗੇ ਵੀ ਆਹ ਕੀ ਜਲੂਸ ਕੱਢਿਆ, ਰਾਜੇ ਨੇ ਆਉਣਾ ਸੀ, ਇਕੱਲਾ ਆ ਜਾਂਦਾ ਤੇ ਇਹ ਤਾਂ ਸਾਰੇ ਸ਼ਹਿਰ ਨੂੰ ਲਈ ਆਉਂਦਾ। ਕਹਿੰਦੇ ਗੋਪੀ ਚੰਦ ਆਪਾਂ ਕੋਈ ਬਚਣ ਦਾ ਉਪਰਾਲਾ ਸੋਚੋ, ਦੇਖ ਰਾਜ ਭਾਗ ਛੱਡਿਆ ਇਹ ਤਾਂ ਫੇਰ ਮੁੜ ਕੇ ਉਹੀ ਕੰਮ ਹੋਇਆ, ਇਹਦੇ ਨਾਲ ਤਾਂ ਆਪਾਂ ਤਖਤ ਫੇਰ ਸਾਂਭ ਲਈਏ ਜਾ ਕੇ। ਬਿਉਂਤ ਬਣਾ ਲਈ। ਜਦ ਰਾਜਾ ਨੇੜੇ ਆ ਗਿਆ, ਪਿੱਛੇ ਕਢਾਤੇ ਉਹਨੇ ਤੇ ਹੀਰਿਆਂ ਦਾ ਥਾਲ ਭਰ ਲਿਆ, ਮਠਿਆਈ ਦੇ ਟੋਕਰੇ ਪਿੱਛੇ ਚੁਕਾ ਲਏ। ਇਹ ਜਦ ਨੇੜੇ ਆ ਗਿਆ ਤਾਂ ਵੀ ਸੁਣ ਲੂ ਹੁਣ ਸਾਡੀ ਗੱਲ। ਗੋਪੀ ਚੰਦ ਕਹਿਣ ਲੱਗਿਆ, ਕਹਿੰਦਾ ਗੁਰੂ ਜੀ ਅੱਜ ਮੈਂ ਜਾਊਂ ਭਿੱਖਿਆ ਲੈਣ। ਉਹ ਕਹਿੰਦਾ ਬਿਲਕੁਲ ਨਹੀਂ ਤੈਂ ਜਾਣਾ, ਮੈਂ ਜਾਊਂ। ਉਹ ਕਹੇ ਮੈਂ ਜਾਊਂ, ਉਹ ਕਹੇ ਮੈਂ ਜਾਊਂ। ਕਹਿੰਦਾ ਤੂੰ ਕਿਉਂ ਜਾਏਂਗਾ, ਅੱਜ ਮੈਂ ਜਾਊਂ। ਕਹਿੰਦਾ ਤੁਸੀਂ ਕੱਲ੍ਹ ਗਏ ਸੀ, ਲੱਡੂ ਖਾ ਕੇ ਆਏ ਸੀ, ਮੈਨੂੰ ਕਹਿੰਦੇ ਕੋਈ ਨਹੀਂ ਲਿਆਂਦਾ।
ਕਹਿੰਦੇ ਤੁਹਾਡੀ ਦਾੜ੍ਹੀ ਨੂੰ ਲੱਗਿਆ ਹੋਇਆ ਸੀ, ਮੈਂ ਉੱਥੋਂ ਦੇਖਿਆ ਵੀ ਲੱਡੂ ਖਾਧੇ ਆ। ਉਹ ਕਹਿੰਦਾ ਤੂੰ ਵੀ ਤਾਂ ਕਹਿੰਦਾ ਪਰਸੋਂ ਗਿਆ ਸੀ, ਖੀਰ ਖਾ ਕੇ ਆਇਆ ਸੀ, ਤੇਰੀ ਵੀ ਦਾੜ੍ਹੀ ਨੂੰ ਲੱਗਿਆ ਹੋਇਆ ਸੀ, ਤੈਂ ਮੈਨੂੰ ਖੀਰ ਨਹੀਂ ਦਿੱਤੀ। ਉਹ ਕਹਿੰਦਾ ਮੈਂ ਅੱਜ ਜਾਊਂ, ਕਹਿੰਦਾ ਮੈਂ ਜਾਊਂ। ਦੋਏ ਜੱਫਮ ਜੱਫੀ ਹੋਲੇ। ਰਾਜਾ ਕਹਿਣ ਲੱਗਿਆ ਆਹ ਕਾਹਦੇ ਸਾਧ ਨੇ, ਤਾਂ ਖੀਰ ਤੇ ਲੱਡੂਆਂ ਤੇ ਹੀ ਪਏ ਨੇ। ਉੱਥੋਂ ਹੀ ਮੁੜ ਗਿਆ ਪਿੱਛੇ। ਸ਼ੁਕਰ ਕਰਿਆ, ਕਹਿੰਦੇ ਬੜੇ ਭਾਰੇ ਦੰਦਈਏ ਡੂਮਣੇ ਮਖਿਆਲ ਆ ਰਹੇ ਸੀ, ਮਸਾਂ ਖਹਿੜਾ ਛਡਾਏ। ਸੋ ਹੋਣ ਜੀ ਖੁਦਾਏ ਦੇ ਭੇਤ ਨਾ ਕਿਸੇ ਦੇ। ਬੰਦਗੀ ਕਰਨ ਵਾਲਾ ਜ਼ਿਆਦਾ ਆਪਣਾ ਪ੍ਰਗਟਾਵਾ ਕਰੇਗਾ, ਉਸ ਵੇਲੇ ਲੁਟੇਰੇ ਆ ਕੇ ਲੁੱਟਣਾ ਸ਼ੁਰੂ ਕਰ ਦੇਣਗੇ ਉਹਨੂੰ। ਬੇਮਤਲਬ ਆਉਂਦੇ ਨੇ, naam ਦਾ ਗਾਹਕ ਨਹੀਂ ਆਉਂਦਾ, ਦੁਨੀਆ ਆਉਂਦੀ ਹੈ, ਦੁਨੀਆ ਦੀ ਵਾਹ ਵਾਹ ਰੋਟੀ ਦਿੰਦੀ ਹੈ, ਕੁਛ ਵੀ ਨਹੀਂ ਦਿੰਦੀ। ਸੋ ਇਹ naam ਦੇ ਵਿੱਚ ਬੰਧਨ ਹੋਇਆ ਕਰਦੇ ਨੇ। ਸੋ ਇਸ ਤਰ੍ਹਾਂ ਦੇ ਨਾਲ ਬਹੁਤ ਰਹਿਤਾਂ ਨੇ ਸਾਧ ਸੰਗਤ ਜੀ। ਹੁਣ ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਂ ਇਸ ਵਾਸਤੇ ਇਹ ਸਬਜੈਕਟ ਲੈ ਲਿਆ ਕਿ ਸਾਰਿਆਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਜੀ naam ਨਹੀਂ ਜਪ ਹੁੰਦਾ, naam ਨਹੀਂ ਜਪ ਹੁੰਦਾ, naam ਨਹੀਂ ਜਪ ਹੁੰਦਾ। ਆਹ ਤਿੰਨ ਟੇਪਾਂ ਹੋ ਗਈਆਂ ਨੇ, ਵਿਚਾਰ ਕਰ ਲਿਓ, ਸੋਚ ਲਿਓ, ਇਹਦੇ ਮੁਤਾਬਕ ਚੱਲੀ ਜਾਇਓ। ਬਾਕੀ ਜਿਹੜੇ ਬਚਨ ਮਹਾਰਾਜ ਕਰਾਉਣਗੇ ਉਹਨੂੰ ਵੀ ਧਿਆਨ ਨਾਲ ਸਰਵਣ ਕਰ ਲਿਓ, ਫੇਰ naam ਚੱਲ ਜੂ। ਕਿਉਂਕਿ ਅਸੀਂ ਡਿਜ਼ਰਵ ਕਰਨ ਲੱਗ ਜਾਂਗੇ। ਜਦੋਂ ਡਿਜ਼ਰਵ ਕਰਾਂਗੇ ਉਸ ਵੇਲੇ ਸਾਡੀ ਮੰਗ ਪਰਮੇਸ਼ਰ ਨੇ ਪੂਰੀ ਕਰ ਦੇਣੀ ਹੈ। ਜਦੋਂ ਭਾਂਡਾ ਸ਼ੁੱਧ ਹੋ ਗਿਆ ਉਸ ਵੇਲੇ ਵਸਤੂ ਆ ਜਾਣੀ ਹੈ। ਭਾਂਡਾ ਅਸੀਂ ਸ਼ੁੱਧ ਨਹੀਂ ਕਰਦੇ ਤੇ ਵਸਤੂ ਪਾਉਂਦੇ ਹਾਂ। ਇੱਕ ਜੱਟ ਸੀ, ਇੱਕ ਮਹਾਤਮਾ ਨੂੰ ਰੋਜ਼ ਕਹਿ ਦਿਆ ਕਰੇ, ਮਹਾਰਾਜ ਮੈਨੂੰ naam ਦੇ ਦਿਓ, ਮੈਨੂੰ naam ਦੇ ਦਿਓ। ਉਹ ਕਹਿੰਦੇ ਪ੍ਰੇਮੀਆ naam ਕਾਹਦਾ ਦੇ ਦਈਏ? ਬਈ ਪਹਿਲਾਂ ਤੂੰ ਨਹਾਉਣ ਧੋਣ ਦੀ ਆਦਤ ਪਾ, ਕੁਰਲੀ ਕਰ, ਦਾਤਣ ਕਰ, ਥੋੜ੍ਹਾ ਬੋਲਣ ਦੀ ਆਦਤ ਪਾ, ਝੂਠ ਨਾ ਬੋਲਿਆ ਕਰ, ਚੁਗਲੀਆਂ ਨਾ ਕਰ, ਨਿੰਦਿਆ ਨਾ ਕਰ। ਇਹ ਤਾਂ ਤੇਰੇ ਅਖਤਿਆਰ ਨੇ, ਕਿਤੇ ਰੱਬ ਨੇ ਤੈਨੂੰ ਆ ਕੇ ਹਟਾਉਣਾ। ਜੇ ਕੋਈ ਕਹੇ ਜੀ naam ਜਪ ਕੇ ਹਟਣੀ ਆ, ਬਿਲਕੁਲ ਨਹੀਂ, ਪਹਿਲਾਂ ਹਟਾਓ, naam ਤਾਂ ਫੇਰ ਚੱਲਣਾ। ਵੀ ਇਹਨਾਂ ਨੂੰ ਪਹਿਲਾਂ ਧੋਵੋ ਤਾਂ ਸਹੀ, ਦੂਰ ਤਾਂ ਕਰੋ ਦੋਸ਼। ਬਥੇਰਾ ਸਮਝਾਇਆ, ਨਾ ਸਮਝਿਆ। ਅਖੀਰ ਮਹਾਤਮਾ ਨੇ ਕਿਹਾ ਵੀ ਮੇਰਾ ਖਹਿੜਾ ਨਹੀਂ ਛੱਡਦਾ, ਇਹਨੂੰ ਜੁਗਤੀ ਨਾਲ ਸਮਝਾਈਏ। ਸੋ ਜੁਗਤੀ ਨਾਲ ਸਮਝਾਉਣ ਵਾਸਤੇ ਮਹਾਂਪੁਰਸ਼ ਇੱਕ ਦਿਨ ਉਹਦੇ ਦਰਵਾਜ਼ੇ ਤੇ ਚਲੇ ਗਏ, ਜਾ ਕੇ ਸਤ ਕਰਤਾਰ ਦੀ ਆਵਾਜ਼ ਦਿੱਤੀ ਤੇ ਉਹਨੇ ਵੀ ਦੇਖ ਲਿਆ ਵੀ sant ਆ ਗਏ, ਅੱਜ ਤਾਂ naam ਲੈ ਕੇ ਹੀ ਛੱਡਾਂਗੇ। ਦੇਖਿਆ ਵੀ ਚਿੱਪੀ ਲਈ ਖੜੇ ਨੇ, ਆਟਾ ਮੰਗ ਰਹੇ ਨੇ। ਇਹਨੇ ਉਂਜਲ ਭਰ ਲਿਆ ਮੁੱਠੀ ਭਰਨ ਦੀ ਥਾਂ ਤੇ, ਲਿਆ ਕੇ ਕਹਿੰਦਾ ਲਿਆਓ sant ਜੀ ਚਿੱਪੀ ਅੱਗੇ ਕਰੋ। ਸੰਤਾਂ ਨੇ ਚਿੱਪੀ ਵਿੱਚ ਲਿੱਦ ਪਾ ਲਈ। ਕਹਿੰਦੇ ਲਓ ਭਗਤਾ ਇਹਦੇ 'ਚ ਪਾ ਦੇ। ਕਹਿੰਦਾ ਬਾਬਾ ਇਹਦੇ 'ਚ ਤਾਂ ਲਿੱਦ ਪਈ ਹੈ। ਕਹਿੰਦੇ ਤੈਂ ਕੀ ਲੈਣਾ ਲਿੱਦ ਤੇ ਵਿੱਚੇ ਪਾ ਦੇ। ਕਹਿੰਦੇ ਆਟਾ ਖਰਾਬ ਹੋ ਜੂ।
ਦਸ ਵਾਰੀ ਸੰਤਾਂ ਨੇ ਕਿਹਾ ਵੀ ਤੈਨੂੰ ਕੀ, ਅਸੀਂ ਆਪੇ ਜਾਣੀਏ, ਤੂੰ ਪਾ ਦੇ ਇਹਦੇ ਵਿੱਚ। ਕਹਿੰਦਾ ਇਹਦੇ ਨਾਲ ਤਾਂ ਮੈਂ ਨਾ ਹੀ ਦੇਵਾਂ ਆਟਾ ਨਾ ਤਾਂ ਚੰਗਾ, ਆਟਾ ਹੀ ਖਰਾਬ ਕਰ ਦਵਾਂ। ਮੋੜ ਕੇ ਲੈ ਗਿਆ। ਕਹਿੰਦਾ sant ਜੀ ਤੁਸੀਂ ਨਹੀਂ ਇਹਨੂੰ ਲਿੱਦ ਨੂੰ ਕੱਢਣਾ, ਲਿਆਓ ਮੈਨੂੰ, ਮੈਂ ਚਿੱਪੀ ਧੋ ਦਾਂ। sant ਕਹਿੰਦੇ ਪ੍ਰੇਮੀਆਂ ਕਿੰਨੇ ਕੁ ਦਾ ਆਟਾ ਹੈ? ਕਹਿੰਦੇ ਧੇਲੇ ਦਾ ਜਾਂ ਪਾਈ ਦਾ ਹੋਣਾ, ਉਹਨਾਂ ਦੇ ਨਾਲ ਸਸਤਾ ਹੀ ਹੁੰਦਾ। ਕਹਿੰਦੇ ਇਹ ਤੂੰ ਇੱਕ ਪੈਸੇ ਨੂੰ ਖਰਾਬ ਕਰਨ ਵਾਸਤੇ ਪੰਜਾਹ ਵਾਰੀ ਸੋਚਦਾ, ਤੇ ਜਿਹੜਾ ਪਰਮੇਸ਼ਰ ਦਾ ਨਾਮ ਸਾਈਂ ਨਾਮ ਅਮੋਲ ਕੀਵ ਨਾ ਕੋਈ ਜਾਣਦੋ, ਉਹ ਬੇਮੁੱਲਾ ਨਾਮ ਤੂੰ ਵਿੱਚੇ ਕ੍ਰੋਧ ਲਈ ਫਿਰਦਾ, ਵਿੱਚੇ ਕਾਮ ਲਈ ਫਿਰਦਾ, ਵਿੱਚੇ ਨਿੰਦਿਆ, ਵਿੱਚੇ ਚੁਗਲੀ, ਵਿੱਚੇ ਈਰਖਾ, ਵਿੱਚੇ ਤੂੰ ਕਪਟ ਲਈ ਫਿਰਦਾ, ਵਿੱਚੇ ਆਸਾ ਅੰਦੇਸ਼ਾ ਸਭ ਕੁਝ ਲਈ ਫਿਰਦਾ। ਇਹਦੇ 'ਚ ਤੂੰ ਨਾਮ ਪਾਉਣਾ ਚਾਹੁੰਦਾ, ਪਹਿਲਾਂ ਭਾਂਡਾ ਧੋ, ਭਾਂਡਾ ਧੋਏ ਤੂੰ ਬੈਸ ਦੇਵੋ ਤੋ ਦੂਧੇ ਕੋ ਜਾ। ਪਹਿਲਾਂ ਭਾਂਡਾ ਤਾਂ ਧੋਵੋ, ਫਿਰ ਜਾ ਕੇ ਦੁੱਧ ਲੈ ਆਇਓ। ਜੇ ਦੁੱਧ ਐਂ ਪਾ ਲਿਆ ਇਹ ਫਟ ਜਾਣਾ ਦੁੱਧ। ਸੋ ਜਦ ਤੱਕ ਇਹ ਰਹਿਤਾਂ ਦੇ ਉੱਤੇ ਅਸੀਂ ਨਹੀਂ ਚੱਲਦੇ।